ਗੋਡਿਆਂ ਦੀ ਤਕਲੀਫ ਸੀ ਤੁਹਾਨੂੰ?
ਹਾਂਜੀ, ਇਹ ਨਾ ਮੇਰੇ ਵਾਈਫ ਹੈ, ਇਹਨਾਂ ਦੇ ਗੋਡੇ ਦੋਵੇਂ ਖਰਾਬ ਹੋ ਗਏ। ਇੱਕ ਤਾਂ ਅੜਨ ਲੱਗ ਪਿਆ ਸੀ, ਬੈਠਣ ਉੱਠਣ ਲੱਗਿਆ ਅੜ ਜਾਂਦਾ ਸੀ। ਫਿਰ ਡਾਕਟਰ ਸਾਹਿਬ ਕੋਲ ਇਹਨਾਂ ਦੀ ਸਲਾਹ ਲਈ, ਇਹਨਾਂ ਤੋਂ ਮੈਡੀਸਨ ਲਈ ਪਹਿਲਾਂ, ਫਿਰ ਕਹਿੰਦੇ ਕਿ ਗੋਡੇ ਚੇਂਜ ਕਰਾਉਣੇ ਪੈਣੇ ਤੁਹਾਨੂੰ। ਫਿਰ ਅਸੀਂ ਇੱਕ ਹਫ਼ਤੇ ਦੇ ਬਾਅਦ 'ਚ ਇਹਨਾਂ ਕੋਲ ਐਡਮਿਟ ਹੋਏ। ਇਹਨਾਂ ਫਿਰ ਆਪਰੇਸ਼ਨ ਕੀਤਾ, 3 ਦਿਨ ਬਾਅਦ ਤੋਰ ਦਿੱਤਾ ਸੀ।
ਠੀਕ ਹੈ ਜੀ।
ਹੁਣ ਵੈਸੇ ਬਿਲਕੁਲ ਸਹੀ ਆ, ਚੱਲ ਫਿਰ ਲੈਂਦੇ ਆ। ਥੋੜ੍ਹਾ ਕਈ ਵਾਰ ਉੱਠਣ ਲੱਗਿਆ ਸਹਾਰਾ ਦੇਣਾ ਪੈਂਦਾ ਹੈ, ਬਾਕੀ ਠੀਕ ਚੱਲਦੇ ਆ।
ਮੇਰਾ ਨਾਮ ਮਨਜੀਤ ਕੌਰ।
ਤੇ ਤੁਹਾਡੇ ਗੋਡਿਆਂ ਦਾ ਪ੍ਰਸ਼ਨ ਹੋਇਆ, ਕਿੱਦਾਂ ਮਹਿਸੂਸ ਕਰ ਰਹੇ ਹੋ?
ਹਾਂਜੀ, ਗੋਡੇ ਮੇਰੇ ਬਹੁਤ ਵਧੀਆ ਚੱਲਦੇ ਵੀਰ ਜੀ। ਮੈਂ 6 ਮਹੀਨੇ ਤੋਂ ਬਹੁਤ ਤੰਗ ਪਰੇਸ਼ਾਨ ਸੀ, ਮੇਰੇ ਕੋਲ ਤੁਰਿਆ ਵੀ ਨਹੀਂ ਸੀ ਜਾਂਦਾ ਤੇ ਇੱਕ ਸਰ ਕੋਲ ਦਵਾਈ ਖਾਧੀ ਤੇ ਉਹਨਾਂ ਕਿਹਾ ਕਿ ਤੁਹਾਡਾ ਆਪਰੇਟ ਹੋਣਾ ਵਾ। ਤੁਰਿਆ ਬੈਠਣ ਤੋਂ ਬਹੁਤ ਜ਼ਿਆਦਾ ਮੈਂ ਤੰਗ ਆਈ ਸੀ ਤੇ ਉਹ ਬਹੁਤ ਵਧੀਆ ਮੇਰਾ ਆਪਰੇਟ ਹੋ ਗਿਆ ਵਾ। ਮੈਨੂੰ ਕੋਈ ਪਰੇਸ਼ਾਨੀ ਨਹੀਂ ਗੀ, ਕੋਈ ਉੱਠਣ ਬਹਿਣ ਦੀ ਪਰੇਸ਼ਾਨੀ ਨਹੀਂ ਗੀ ਕਿਸੇ ਕਿਸਮ ਦੀ ਨਹੀਂ ਵੀ। ਵਧੀਆ ਸਾਡੀ ਹੈਲਪ ਬਹੁਤ ਜ਼ਿਆਦਾ ਵਧੀਆ ਵੀ ਹੋਈ ਹੈ ਹਸਪੀਟਲ ਦੇ ਵਿੱਚ।
ਆਪਰੇਟ ਹੋਏ ਨੂੰ ਕਿੰਨੇ ਦਿਨ ਹੋ ਗਏ?
ਅੱਜ 15 ਦਿਨ ਹੋ ਗਏ ਜੀ ਹਸਪੀਟਲ।
ਤੁਸੀਂ ਵਧੀਆ ਚੱਲ ਫਿਰ ਲੈਂਦੇ ਹੋ?
ਹਾਂਜੀ ਵੀਰ ਜੀ, ਕੋਈ ਮੁਸ਼ਕਲ ਨਹੀਂ, ਵਧੀਆ ਚੱਲਦੇ। ਤੀਜੇ ਦਿਨ ਤੋਂ ਅਸੀਂ ਵਧੀਆ ਚੱਲਣ ਲੱਗ ਪਏ ਸੀ।
ਤੇ ਡਾਕਟਰ ਸਾਹਿਬ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਹੈ।
ਹਸਪੀਟਲ ਭਿੱਖੀਵਿੰਡ ਵਿਖੇ ਕੰਮ ਕਰ ਰਹੇ ਹਾਂ ਇਸ ਸਮੇਂ ਤੇ ਇੱਥੇ ਅਸੀਂ ਸਾਰੇ ਜਿਹੜੇ ਜੋੜਾਂ ਦੇ ਬਦਲਣ ਦੇ ਤੇ ਹੱਡੀਆਂ ਦੇ ਆਪਰੇਸ਼ਨ ਕਰ ਰਹੇ ਹਾਂ। ਇਹਨਾਂ ਦੇ ਜਿਹੜੇ ਜੋੜ ਸੀ, ਉਹਨਾਂ ਦੇ ਵਿੱਚ ਕਾਫੀ ਦੇਰ ਤੋਂ ਦਰਦ ਸੀਗਾ ਤੇ ਦਵਾਈ ਖਾਣ ਦੇ ਬਾਵਜੂਦ ਵੀ ਉਹ ਠੀਕ ਨਹੀਂ ਸੀ ਹੋ ਰਿਹਾ। ਤੇ ਜਦੋਂ ਅਸੀਂ ਇਨਵੈਸਟੀਗੇਟ ਕੀਤਾ ਮਰੀਜ਼ ਤੇ ਸਾਰਾ ਪਤਾ ਲੱਗਿਆ ਕਿ ਇਹਨਾਂ ਦੇ ਜਿਹੜੇ ਗੋਡੇ ਆ ਉਹ ਘਸ ਚੁੱਕੇ। ਫਿਰ ਅਸੀਂ ਇਹਨਾਂ ਨੂੰ ਗੋਡੇ ਬਦਲਣ ਦੀ ਜਿਹੜੀ ਸੀ ਉਹ ਸਲਾਹ ਦਿੱਤੀ ਕਿ ਇਹਦੇ ਗੋਡੇ ਬਦਲਣ ਦੀ ਲੋੜ ਹੈ ਤੇ ਇਹਨਾਂ ਨੇ ਸਾਡੀ ਸਲਾਹ ਮੰਨਦੇ ਹੋਏ ਆਪਰੇਸ਼ਨ ਕਰਵਾਇਆ ਤੇ ਹੁਣ ਇਹਨਾਂ ਦੇ ਦੋਨੋਂ ਜਿਹੜੇ ਗੋਡਿਆਂ ਦੇ ਜੋੜ ਹੈ ਉਹ ਬਦਲੇ ਅਸੀਂ। ਤੇ
ਡਾਕਟਰ ਸਾਹਿਬ, ਕਿਹੜੀ ਤਕਨੀਕ ਵਰਤੀ ਤੁਸੀਂ ਜਿਹਦੇ ਰਾਹੀਂ ਇਹ ਆਪਰੇਸ਼ਨ ਹੋਇਆ?
ਅੱਜ ਕੱਲ੍ਹ ਜਿਹੜੀਆਂ ਅਸੀਂ ਟੈਕਨੀਕ ਹੈ, ਬਹੁਤ ਐਡਵਾਂਸ ਟੈਕਨੀਕਸ ਜਿਹੜੀਆਂ ਆ ਚੁੱਕੀਆਂ ਹੈ, ਉਹ ਅਸੀਂ ਐਡਵਾਂਸ ਟੈਕਨੀਕ ਦੇ ਨਾਲ ਇਹਨਾਂ ਦੇ ਜਿਹੜੇ ਗੋਡੇ ਬਦਲੇ ਹੈ ਤੇ ਐਡਵਾਂਸ ਜਿਹੜੇ ਨੀ ਆਉਂਦੇ ਆ ਇੰਪੋਰਟਡ ਕੰਪਨੀਜ਼ ਦੇ, ਉਹ ਅਸੀਂ ਇਹਨਾਂ ਦੇ ਪਾਏ ਹੋਏ ਰਹਿੰਦੇ ਹਾਂ। ਤੇ ਅਸੀਂ ਇੱਥੇ ਇਲਾਕੇ ਦੀ ਸੇਵਾ ਵਾਸਤੇ ਹੀ, ਲੋਕਾਂ ਦੀ ਜਿਹੜੀ ਸੇਵਾ ਕਰਨ ਵਾਸਤੇ ਇੱਥੇ ਜਿਹੜਾ ਆਏ ਹੋਏ ਆ ਵੀ ਲੋਕਾਂ ਨੂੰ ਜਿਹੜੀ ਚੰਗੀ ਸਹੂਲਤ ਜਿਹੜੀ ਹੈ, ਜਿਹਦੇ ਵਾਸਤੇ ਬਹੁਤ ਪਹਿਲਾਂ ਦੂਰ ਜਾਣਾ ਪੈਂਦਾ ਸੀ ਕਿਸੇ ਨੂੰ ਚੰਡੀਗੜ੍ਹ, ਅੰਮ੍ਰਿਤਸਰ, ਜਲੰਧਰ, ਉਹ ਜਿਹੜੇ ਵੱਡੇ ਸ਼ਹਿਰਾਂ ਵਾਲਾ ਕੰਮ ਹੈ, ਉਹ ਅਸੀਂ ਇੱਥੇ ਹੁਣ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਇੱਥੇ ਦੇ ਰਹੇ ਹਾਂ।
ਡਾਕਟਰ ਸਾਹਿਬ, ਇੱਕ ਦੱਸੋ ਕਿ ਜਿਹੜਾ ਗੋਡਿਆਂ ਦੀ ਤਕਲੀਫ ਹੈ, ਅੱਜ ਕੱਲ੍ਹ ਬਹੁਤ ਜ਼ਿਆਦਾ ਲੋਕਾਂ ਨੂੰ ਜਿਹੜੀ ਇਹ ਦਿੱਕਤ ਆ ਰਹੀ ਹੈ ਗੋਡਿਆਂ ਦੀ ਤਕਲੀਫ ਦੀ, ਇਹਦਾ ਕੀ ਕਾਰਨ ਤੁਸੀਂ ਮੁੱਖ ਤੌਰ ਤੇ ਸਮਝਦੇ ਹੋ?
ਇਹਦੇ ਕਾਫੀ ਕਾਰਨ ਨੇ। ਮੇਨ ਕਾਰਨ ਇਹ ਹੈ ਕਿ ਸਾਡਾ ਜਿਹੜਾ ਰਹਿਣ ਸਹਿਣ ਹੈ ਉਹ ਕਾਫੀ ਬਦਲ ਚੁੱਕਾ ਹੈ। ਹਰ ਬੰਦਾ ਜਿਹੜਾ ਹੈ ਉਹਦਾ ਖਾਣ ਪੀਣ ਵੱਲ ਜਿਹੜਾ ਕੰਟਰੋਲ ਹੈ ਉਹ ਸਹੀ ਨਹੀਂ ਹੈਗਾ। ਵਜ਼ਨ ਜ਼ਿਆਦਾ ਹੋਣ ਕਰਕੇ, ਖੁਰਾਕ ਜਿਹੜੀ ਹੈ ਉਹ ਨਾ ਸਹੀ ਹੋਣ ਕਰਕੇ ਇਹ ਜਿਹੜਾ ਹੈ ਆਪਾਂ ਨੂੰ ਗੋਡਿਆਂ ਦੀ ਮੁਸ਼ਕਲ ਆ ਰਹੀ ਹੈ।
ਇਸ ਸੰਬੰਧੀ ਤੁਸੀਂ ਕੀ ਸਾਵਧਾਨੀ ਵਰਤਣ ਵਾਸਤੇ ਜਾਂ ਕੀ ਇਹਤਿਆਤ ਵਰਤਣ ਵਾਸਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਹਦੇ ਵਾਸਤੇ ਸਭ ਤੋਂ ਜਿਹੜੀ ਜ਼ਰੂਰੀ ਗੱਲ ਇਹ ਹੈ ਕਿ ਆਪਾਂ ਨੂੰ ਰੋਜ਼ ਹੀ ਸਾਰਿਆਂ ਨੂੰ ਜਿਹੜੀ ਐਕਸਰਸਾਈਜ਼ ਹੈ ਉਹ ਕਰਨੀ ਚਾਹੀਦੀ ਹੈ। ਵੀ ਰੋਜ਼ ਸਵੇਰੇ ਉੱਠ ਕੇ ਜਿਹੜਾ ਵਾ ਕੋਈ ਅੱਧਾ ਘੰਟਾ, 20 ਮਿੰਟ, ਜਿੰਨੀ ਦੇਰ ਵੀ ਕਰ ਸਕਦਾ ਵਾ ਆਪਣਾ ਯੋਗਾ ਐਕਸਰਸਾਈਜ਼ ਕਰਨ, ਜੇ ਕੋਈ ਸਾਈਕਲ ਚਲਾ ਸਕਦਾ ਹੈ ਤਾਂ ਸਾਈਕਲ ਚਲਾਵੇ, ਕਿ ਜਿਹਦੇ ਨਾਲ ਜਿਹੜੀ ਆਪਣੀ ਜੋੜਾਂ ਦੀ ਕਸਰਤ ਹੁੰਦੀ ਰਹੇ ਤੇ ਇਹ ਲੰਬਾ ਸਮਾਂ ਚੱਲ ਸਕੇ।
ਹਾਂਜੀ।
ਆਪਰੇਸ਼ਨ ਹੋਏ ਆ ਜੀ, ਇੱਕ ਦਿਨ ਛੱਡ ਕੇ ਜਿਹੜਾ ਬੇਟਾ ਅਗਲੇ ਦਿਨ ਤੋਰ ਦਿੰਦਾ ਹੈ। ਜਿਹੜਾ ਵੀ ਆਪਰੇਸ਼ਨ ਹੁੰਦੇ ਆ, ਇੱਕ ਇੱਕ ਗੋਡੇ ਦੇ ਵੀ ਕਈ ਲੋਕ ਕਰਾਉਂਦੇ ਆ, ਕਈ ਇਕੱਠੇ ਵੀ ਦੋਵੇਂ ਕਰਾਉਂਦੇ ਆ। ਹਰ ਤਰ੍ਹਾਂ ਦੇ ਕਾਮਯਾਬ ਆਪਰੇਸ਼ਨ ਆ। ਬਹੁਤ ਛੋਟੇ ਚੀਰੇ ਦੇ ਵਿੱਚ ਜਿਹੜਾ ਆਪਰੇਸ਼ਨ ਹੋ ਜਾਂਦਾ ਹੈ ਔਰ ਜਲਦੀ ਤੋਰ ਦਿੰਦੇ ਆ ਔਰ 100% ਸਾਡੇ ਜਿਹੜੇ ਗੋਡੇ ਉਹ ਕਾਮਯਾਬ ਹੋਏ। ਜਿੰਨੇ ਵੀ ਇੱਥੇ ਆਪਰੇਸ਼ਨ ਹੋਏ ਆ, ਕਿਸੇ ਨੂੰ ਵੀ ਕੋਈ ਮੁਸ਼ਕਲ ਨਹੀਂ ਆਈ।